ਆਪਾਂ ਆਏ ਆ ਰਾਜਸਥਾਨ ਦੇ ਟੂਰ ਤੇ, ਤੇ ਆਪਣੇ ਨਾਲ ਬਾਈ ਹੈਗਾ ਪਰਵ। ਤੇ ਰਾਜਸਥਾਨ ਦਾ ਕੀ ਮਾਹੌਲ ਹੁੰਦਾ, ਕਿਵੇਂ ਰਹਿਣਾ ਸਹਿਣਾ ਹਨਾ, ਖਾਣ ਪੀਣ, ਆਪਾਂ ਸਾਰਾ ਤੁਹਾਨੂੰ A to Z cover ਕਰਕੇ ਤੇ ਦਿਖਾਵਾਂਗੇ। ਤੇ ਜੁੜੇ ਰਹੋ ਵੀਡੀਓ ਦੇ ਨਾਲ। ਤੇ ਬਾਈ ਪਰਵ, ਸਾਰਿਆਂ ਤੋਂ ਪਹਿਲਾਂ ਤਾਂ ਬਾਈ ਸਵਾਗਤ ਆ ਆਪਣੇ ਚੈਨਲ ਤੇ ਬਾਈ।
ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ। ਤੇ ਚੱਲ ਗਏ ਬਾਈ ਫਿਰ ਆਪਾਂ ਮਾੜਾ ਗੇੜਾ ਮਾਰ ਕੇ।
ਆ ਜਾਓ ਜੀ।
ਤੇ ਆਜੋ ਬਰਾੜ ਸਾਹਿਬ, ਆਪਾਂ ਦਿਖਾਉਂਦੇ ਆ ਫਿਰ ਸਾਰਾ ਕੁਝ। ਤੇ ਬਾਈ ਪਹਿਲਾਂ ਤਾਂ ਸਟਾਰਟਿੰਗ ਮੈਂ ਕਹੂੰਗਾ ਵੀ ਐਡਰੈਸ ਜ਼ਰੂਰ ਦੱਸੋ ਦਰਸ਼ਕਾਂ ਨੂੰ, ਕਿਉਂਕਿ ਨਾ ਇੱਧਰ ਸੀਆਂ ਸੂਆਂ ABC ਕੱਲ੍ਹ ਦੀਆਂ ਬਾਹਲੀਆਂ ਲੱਗੀਆਂ ਪਈਆਂ।
ਹਾਂਜੀ, ਇਹ ਮੋਘਿਆਂ ਦੇ ਨਾਮ ਆ ਵੀਰੇ ਇਹ।
ਮੋਘਿਆਂ ਦੇ ਨਾਂ।
ਹਾਂ, ਮੋਘਿਆਂ ਦੇ ਨਾਮ ਆ। ਬਾਕੀ ਆਪਣਾ ਜਿਹੜਾ ਐਡਰੈਸ ਆ, ਇਹ ਜ਼ਿਲ੍ਹਾ ਤਾਂ ਆਪਣਾ ਰਹਿ ਜਾਂਦਾ ਜੀ ਗੰਗਾਨਗਰ, ਰਾਜਸਥਾਨ।
ਗੰਗਾਨਗਰ, ਰਾਜਸਥਾਨ।
ਤੇ ਜੈਸਰ ਮੰਡੀ ਦੇ ਵਿੱਚ ਆਪਣਾ ਪਿੰਡ ਰਹਿ ਜਾਂਦਾ ਜੀ 4LCB।
4LCB ਚ ਆਪਾਂ ਇਸ ਟਾਈਮ ਖੜੇ ਆ।
ਹਾਂਜੀ।
ਠੀਕ ਆ। ਤਾਂ ਬਾਈ ਮੈਂ ਆ ਪਹਿਲਾਂ ਤਾਂ ਆਪਾਂ ਆਹੀ ਪੁੱਛ ਲਈਏ, ਇਹ ਫੀਟਰ ਲਾਇਆ ਜਿਹੜਾ ਤੁਸੀਂ, ਇਹ ਬੋਰ ਆਪਣੇ ਥੱਲੇ ਕੀਤਾ?
ਹਾਂਜੀ। ਹਾਂਜੀ, ਬੋਰ ਆ ਜੀ ਆਪਣਾ।
ਨਾਲੇ ਕਹਿੰਦੇ ਵੀ ਰਾਜਸਥਾਨ 'ਚ ਯਾਰ ਪਾਣੀ ਨਹੀਂ ਮਿੱਠਾ।
ਨਹੀਂ ਨਹੀਂ ਜੀ, ਪਾਣੀ ਬਹੁਤ ਵਧੀਆ ਬਾਈ, ਇਹ 12 ਕੁ ਫੁੱਟ ਤੇ 15 ਫੁੱਟ ਤੇ ਪਾਣੀ ਆ ਇਹ। ਬਹੁਤ ਵਧੀਆ ਪਾਣੀ ਆ, ਮਿੱਠੇ ਪਾਣੀ ਆ, ਪਤਾ ਹੀ ਨਹੀਂ ਲੱਗਦਾ ਵੀ ਆਪਣਾ ਨਹਿਰ ਦਾ ਪਾਣੀ ਆ ਕਿ ਬੋਰ ਦਾ।
ਬੋਰ ਦਾ। ਪਰ ਮੈਂ ਜ਼ਿਆਦਾਤਰ ਇਹ ਦੇਖਿਆ ਬਾਈ ਪਰਬ ਵੀ ਬੋਰ ਨਹੀਂ ਮੈਂ ਚੱਲਦੇ ਵੇਖਿਆ, ਆਪਣੇ ਜ਼ਰੂਰ ਦੇਖਿਆ ਵੀ ਆਪਣਾ ਪੰਜਾਬੀ ਪਰਿਵਾਰ ਚੋਂ ਹਨਾ ਆਪਾਂ ਦੇਖਿਆ।
ਹਾਂਜੀ।
ਕੀ ਚੱਕਰ ਹੈ ਕਿ ਨਹਿਰੀ ਪਾਣੀ ਜ਼ਿਆਦਾ ਯੂਜ਼ ਕਰਦੇ ਆ ਬਈ?
ਨਹਿਰ ਦਾ ਪਾਣੀ ਵੀ ਬਹੁਤ ਆ ਬਾਈ। ਨਹਿਰ ਦਾ ਪਾਣੀ ਬਹੁਤ ਆ, ਬਾਕੀ ਜਦੋਂ ਆਪਾਂ ਨੂੰ ਲੋੜ ਪੈਂਦੀ ਆਪਾਂ ਜ਼ਰੂਰ
ਉਦੋਂ ਚਲਾ ਲੈਂਦੇ। ਤੇ ਪਾਣੀ ਪੂਰਾ ਮਿੱਠਾ?
ਪਾਣੀ ਪੂਰਾ ਮਿੱਠਾ ਜੀ।
ਫਸਲਾਂ ਦੀ ਗੱਲ ਕਰੀਏ ਤਾਂ ਬਾਈ ਹੁਣ ਜਿਵੇਂ ਆ ਹੁਣ ਕਣਕ ਵਧੀਆ ਵੱਢੀ ਪਈ ਆ ਹਨਾ, ਤੂੜੀ ਬਣਾਉਣ ਵਾਲੀ ਅੱਧੇ ਬਣਾਈ ਜਾਂਦੇ ਆ।
ਹਾਂਜੀ।
ਕਣਕ ਤੇ ਇਲਾਵਾ ਹੋਰ ਕਿਹੜੀ ਕਿਹੜੀ ਫਸਲ ਹੋ ਜਾਂਦੀ ਹੈ?
ਕਣਕ ਦੇ ਨਾਲ ਵੀਰੇ ਸਰੋਂ ਹੋ ਜਾਂਦੇ ਆ, ਛੋਲੇ, ਠੀਕ ਆ। ਤੇ ਹੁਣ ਜਿਵੇਂ ਅੱਗੇ ਮੂੰਗੀ ਦਾ ਮੌਸਮ ਆ ਗਿਆ, ਨਰਮਾ ਬੀਜਾਂਗੇ, ਠੀਕ ਆ। ਇਹ ਨਰਮੇ ਦੀ ਫਸਲ ਆ, ਨਰਮਾ, ਕਪਾਹ, ਜੋ ਮਰਜ਼ੀ ਬੀਜੋ ਬਾਈ। ਹੁਣ ਰਾਜਸਥਾਨ ਏਰੀਆ ਆਪਣਾ ਪੂਰਾ ਅੱਗੇ ਵਾਲੀ ਗੱਲ ਨਹੀਂ ਗੀ, ਇਹ ਤਾਂ ਮਿਨੀ ਪੰਜਾਬ ਆ ਬਾਈ ਆਪਣਾ ਏਰੀਆ ਜਿਹੜਾ।
ਅੱਗੇ ਵਾਲੀ ਗੱਲ ਨਹੀਂ ਰਹਿ ਗਈ। ਠੀਕ ਹੈ। ਤੇ ਵੇਖ ਲਓ ਦਰਸ਼ਕੋ, ਆਜੋ ਤੁਹਾਨੂੰ ਦਿਖਾ ਦਿੰਦੇ ਆ ਮਾਹੌਲ ਆ। ਜਿਵੇਂ ਇੱਕ ਹੋਰ ਵੇਖੀਏ ਗੱਲ ਪਰਵ, ਸੰਦ ਸੰਦੇੜਾ ਬਾਹਰ ਹੀ ਪਿਆ ਬਾਈ ਤੁਹਾਡੇ ਯਾਰ ਹਨਾ।
ਬਾਈ ਚੋਰੀ ਚਕਾਰੀ ਵਾਲਾ ਕੰਮ ਹੈ ਨਹੀਂ ਇੱਥੇ।
ਸਾਡੇ ਤਾਂ ਬਾਈ ਯਾਰ ਬੜਾ ਬੁਰਾ।
ਆ, ਠੀਕ ਆ, ਸਾਫ਼ ਆ ਬਿਲਕੁਲ। ਚੋਰੀ ਚਕਾਰੀ ਵਾਲਾ ਕੰਮ ਬਿਲਕੁਲ ਹੀ ਹੈ ਨਹੀਂਗਾ। ਜਿੱਥੇ ਜਿਹਦੀ ਚੀਜ਼ ਪਈ ਹੈ ਨਾ ਬਾਈ, ਉੱਥੇ ਹੀ ਪਈ ਰਹੂਗੀ, ਭਾਵੇਂ ਉਹ ਗਲ ਜੇ, ਪਰ ਬਾਹਰੋਂ ਬੰਦਾ ਆਣ ਕੇ ਨਹੀਂ ਹੈ।
ਉੱਥੇ ਪਈ ਰਹੂ।
ਤੇ ਦੂਜੀ ਗੱਲ ਆ ਬਾਈ, ਬਿਨਾਂ ਪੁੱਛੇ ਤੋਂ ਇੱਥੇ ਕੋਈ ਚੀਜ਼ ਨਹੀਂ ਲੈ ਕੇ ਜਾਂਦਾ।
ਜਮਾਂ।
ਜਮਾਂ ਹੀ ਨਹੀਂ ਲੈ ਕੇ ਜਾਂਦਾ।
ਪੁੱਛ ਕੇ ਲਿਜਾਣੀ ਹੈ।
ਕਿਸੇ ਦੇ ਘਰੇ ਵੀ ਆਉਣਾ, ਹੁਣ ਮੇਰੇ ਘਰੇ ਕਿਸੇ ਨੇ ਆਉਣਾ ਨਾ ਵੀ ਫੋਨ ਕਰਕੇ ਹੀ ਆਊਗਾ।
ਐਂ ਡਾਇਰੈਕਟ ਨਹੀਂ ਵੀ ਸਿੱਧਾ ਆਵਾਜ਼ ਨਹੀਂ ਮਾਰਨੀ।
ਆਉਣਾ ਉਹਨੇ ਪੂਰਾ।
ਡਾਇਰੈਕਟ ਆਵਾਜ਼ ਵੀ ਬਾਈ ਕਿੱਥੋਂ ਮਾਰ ਲੂ, ਇੱਕ ਤਾਂ ਸ਼ੇਰਾਂ ਸ਼ੇਰਾਂ ਵਰਗੇ ਬਾਈ ਕੁੱਤੇ ਪਏ ਹਨਾ। ਤੇ ਆਪਾਂ ਆ ਜਾਓ ਵੀ ਦਿਖਾ ਦਈਏ ਦਰਸ਼ਕਾਂ ਨੂੰ ਹਨਾ। ਤੇ ਆਹ ਵੇਖ ਲਓ ਬਾਈ ਇੱਧਰ ਇੱਕ ਦੇਸੀ ਗਾਵਾਂ ਜ਼ਿਆਦਾ ਕੀ ਕਾਰਨ ਆ ਬਾਈ ਰਾਜਸਥਾਨ 'ਚ? ਇਹ ਵੀ ਆਪਾਂ ਗੱਲ ਮੈਂ ਨੋਟ ਕੀਤੀ ਹੈ ਵੀ ਗਾਵਾਂ ਕਿਉਂ ਜ਼ਿਆਦਾ ਰੱਖਦੇ ਆ ਮੱਝਾਂ ਨਾਲੋਂ?
ਬਾਈ ਜੀ ਐਵੇਂ ਆ ਨਾ ਗੱਲ, ਨਹੀਂ ਮੱਝ ਆਪਾਂ ਰੱਖੀ ਹੋਈ ਆ।
ਆਪਣੇ ਪੰਜਾਬੀ ਪਰਿਵਾਰ 'ਚ ਮਿਲੂਗੀ, ਜਿਵੇਂ ਹੋਰ ਪਰਿਵਾਰ ਆ ਹਨਾ, ਉੱਥੇ ਮੈਂ ਗਾਵਾਂ ਹੀ ਦੇਖਦਾ ਜ਼ਿਆਦਾ। ਇਹ ਕੀ ਰੀਜਨ ਹੁੰਦਾ ਹੈਗਾ?
ਗਾਵਾਂ ਦਾ ਰੀਜਨ ਬਾਈ ਆਪਣੇ ਨਾਲ ਚੱਲਦੀਆਂ ਹੀ ਆਈਆਂ ਵਿਚਾਰੀਆਂ ਹਾਂ।
ਪਹਿਲਾਂ ਤੋਂ ਹੀ। ਬਾਕੀ ਲੱਸੀ ਬਹੁਤ ਮਸ਼ਹੂਰ ਆ ਰਾਜਸਥਾਨ ਦੀ।
ਲੱਸੀ ਤਾਂ ਬਈ ਹੁਣ ਪੰਜਾਬੀ ਹੈ, ਜਿੱਥੇ ਪੰਜਾਬੀ ਸ਼ਬਦ ਆ ਗਿਆ ਤਾਂ ਮਿਲੂਗੀ।
ਲੱਸੀ ਤਾਂ ਮਿਲੂਗੀ। ਤੇ ਇਹ ਪੰਜਾਬੀਆਂ ਨੇ ਆ ਕੇ ਆਬਾਦ ਕਰਤਾ ਹਨਾ, ਇਹ ਸਾਰਾ ਵਿਹਲਾ ਪਿਆ ਸੀਗਾ ਏਰੀਆ ਪਹਿਲਾਂ, ਬਰਾਨੀ ਸੀ।
ਏਰੀਆ ਸੀ ਬਾਈ ਪੂਰਾ, ਟਿੱਬੇ ਸੀਗੇ ਬਹੁਤ, ਆਪਣੇ ਘਰ ਜਿੱਡੇ ਜਿੱਡੇ ਇੱਥੇ ਟਿੱਬੇ ਸੀਗੇ ਪਹਿਲਾਂ।
ਪਹਿਲਾਂ ਟਿੱਬੇ ਸੀ।
ਹਾਂ, ਪੂਰਾ ਬਰਾਨ ਏਰੀਆ ਸੀ ਇਹ ਤੇ ਬਜ਼ੁਰਗਾਂ ਨੇ ਆਣ ਕੇ ਇੱਥੇ ਮਿਹਨਤਾਂ ਕੀਤੀਆਂ।
ਕਹਿੰਦਾ ਕੁਛ ਨਹੀਂ ਬਾਈ ਇਹ?
ਇਹ ਕੁਛ ਨਹੀਂ ਕਹਿੰਦਾ ਬਾਈ। ਆਜਾ ਟਾਈਗਰ।
ਇਹ ਬੜੇ ਫਿਰ ਤਗੜੇ ਬਾਈ, ਇਹ ਕਿਹੜੀ ਨਸਲ ਕਿਹੜੀ ਹੈ ਬਾਈ ਇਹ?
ਇਹ ਬੁੱਲੀ ਹੈ ਜੀ।
ਬੁਲੀ ਹੈ?
ਹਾਂਜੀ, ਬੁੱਲੀ ਹੈ ਵੀਰੇ।
ਕੁਛ ਵੀ ਨਹੀਂ ਕਹਿੰਦਾ ਇਹਦਾ ਜਾਨਵਰ?
ਨਹੀਂ ਜੀ।
ਬੱਚਿਆਂ ਨੂੰ ਵੀ?
ਇਹ ਆਪ ਹੀ ਬੱਚਾ ਹਲੇ, ਸਾਲ ਤੋਂ ਥੋੜਾ ਜਿਹਾ ਉੱਤੇ ਆ।
ਸਾਲ ਤੋਂ ਉੱਤੇ ਆ।
ਹਾਂ।
ਅੱਛਾ, ਇੱਕ ਹੋਰ ਮੈਂ ਵੇਖਿਆ ਉਧਰ ਬੰਨ੍ਹੀ ਬੈਠਾ, ਦੋ ਪੂਰੇ ਤਗੜੇ ਸ਼ੇਰ ਹੀ ਰੱਖੀ ਬੈਠਾ ਫਿਰ, ਹੈਂ?
ਹਾਂ ਬਾਈ, ਹੈਗੇ ਆਪਣੇ ਕੋਲੇ।
ਠੀਕ ਆ। ਤੇ ਹੋਰ ਬਾਈ ਨਾਲ ਕੀ ਸ਼ੌਂਕ ਆ ਜਾਨਵਰਾਂ ਇੱਧਰ ਮੈਨੂੰ ਲੱਗਦਾ?
ਸ਼ੌਂਕ ਬਾਈ ਆਪਣਾ ਪਹਿਲਾ ਸ਼ੌਂਕ ਆਪਾਂ ਲਾਇਆ ਸੀ ਬੱਕਰੀਆਂ ਦਾ, ਬਾਕੀ ਕੁੱਤਿਆਂ ਵਾਲਾ ਕੰਮ ਤਾਂ ਦੇਖ ਪੁਰਾਣਾ ਆਪਣਾ।
ਠੀਕ ਹੈ।
ਤੇ ਜਿਹੜਾ ਬੱਕਰੀਆਂ ਦਾ ਸ਼ੌਂਕ ਆ, ਇਹ ਵੀ ਆਪਾਂ ਨਾਲ ਕੀਤਾ, ਡੈਰੀ ਦਾ ਵੀ ਕੰਮ ਆ, ਪਸ਼ੂਆਂ ਦਾ ਵੀ ਕੰਮ ਆ ਆਪਣੇ ਕੋਲੇ। ਜਦੋਂ ਬੰਦਾ ਕਿਸਾਨ ਹੋਵੇ, ਜ਼ਿਮੀਂਦਾਰ ਹੋਵੇ, ਤਾਂ ਆਪਾਂ ਨੂੰ ਕੰਮ
ਸਹਾਇਕ ਧੰਦੇ ਥੋੜੇ ਥੋੜੇ ਕਰਨੇ ਹੀ ਚਾਹੀਦੇ ਆ।
ਚਾਹੀਦੇ ਆ ਨਾ।
ਪਰ ਬਾਹਰ ਦੀ ਦੌੜ ਜੇ ਦੇਖੀਏ ਤਾਂ ਸਾਡੇ ਤਾਂ ਹੁਣ ਚਲੋ ਬਹੁਤ ਜ਼ਿਆਦਾ ਮਾਲਵਾ ਏਰੀਆ ਵੀ ਹੁਣ ਤਾਂ ਪਹਿਲਾਂ ਹਨਾ ਉੱਧਰ ਦੁਆਬਾ ਏਰੀਆ ਬਾਹਰ ਗਿਆ ਸੀ, ਹੁਣ ਮਾਲਵਾ ਮਗਰ ਪੈ ਗਿਆ, ਵਿਹਲੇ ਕਰਤੇ ਘਰਾਂ ਦੇ ਘਰ ਹਨਾ। ਰਾਜਸਥਾਨ ਦੇ ਵਿੱਚ ਕੋਈ ਇਹੋ ਜਿਹਾ ਹੈ, ਕੋਈ ਆਈਲੈਟਸ ਨੇ ਵੇਹਲ ਪਾਤੀ ਹੋਵੇ?
ਬਾਈ ਜੀ, ਪੰਜਾਬ ਨੂੰ ਦੇਖਾ ਦੇਖ ਤਾਂ ਹੁਣ ਇੱਥੇ ਵੀ ਆਹੀ ਕੰਮ ਚੱਲ ਪਿਆ ਹੁਣ।
ਚੱਲ ਪਿਆ।
ਹਾਂ, ਇੱਥੇ ਆਹੀ ਕੰਮ ਆ ਹੁਣ ਵੀ, ਤੇ ਹਰੇਕ ਨੂੰ ਦੌੜ ਆ ਵੀ ਆਪਾਂ ਬਾਹਰ ਜਾਈਏ। ਠੀਕ ਆ, ਬਾਕੀ ਆਪਾਂ ਵੀ ਜਾਵਾਂਗੇ, ਪਰ ਜਦੋਂ ਆਪਾਂ ਇੰਨਾ ਰਹਿਣਾ ਨਹੀਂ ਆ ਉੱਥੇ।
ਕਮਾ ਕੇ ਇਨਵੈਸਟ ਇੱਧਰ ਹੀ ਕਰਨਾ।
ਬਸ ਆਪਾਂ ਸਾਲ ਲਾ ਕੇ ਇੱਥੇ ਰਵਾਂਗੇ, ਆਪਦੇ ਧਰਤੀ ਨਾਲ ਜੁੜੇ ਰਹਿਣਾ। ਸ਼ੁਰੂ ਤੋਂ ਮੇਰੀ ਇੱਕ ਹੀ ਗੱਲ ਆ ਵੀ ਆਪਦੇ ਯਾਰ ਧਰਤੀ ਨਾਲ ਹੀ ਜੁੜੇ ਰਹਿਣਾ।
ਠੀਕ ਹੈ। ਬਾਪੂ ਜੀ ਹੋਣਾਂ ਨਾਲ ਕਰੀਏ ਗੱਲ ਆਪਾਂ। ਸਤਿ ਸ਼੍ਰੀ ਅਕਾਲ ਜੀ। ਜਦੋਂ ਤੁਸੀਂ ਇੱਥੇ ਆਏ ਸੀਗੇ, ਇੱਥੇ ਜ਼ਮੀਨ ਲਈ ਦਾਦੇ ਪੜਦਾਦਿਆਂ ਨੇ ਲਈ ਕਿ ਆਪ ਤੁਸੀਂ ਆਏ ਸੀਗੇ, ਉਦੋਂ ਬਾਅਦ ਤੁਸੀਂ ਖਰੀਦੀ ਸੀਗੀ?
ਇੱਥੇ ਤੇ ਅਸੀਂ ਬਾਪੂ ਜੀ ਤੇ ਮੈਂ ਹੀ ਆਏ ਆਂ।
ਠੀਕ ਹੈ।
ਤੇ 99 ਚ ਲਈ ਪੈਲੀ ਇਹ।
99 ਚ?
ਹਾਂਜੀ।
ਠੀਕ ਹੈ।
ਇਹ ਉਦੋਂ 70,000 ਨੂੰ ਕਿੱਲਾ ਲਿਆ ਸੀ।
70,000 ਨੂੰ ਕਿੱਲਾ?
ਕਿੱਲਾ ਲਿਆ ਸੀ।
ਠੀਕ ਹੈ। ਇਹ ਵਿੱਘਾ ਆ ਜਾਂਦਾ।
ਅੱਜ ਵੇਚਣੀ ਹੋਵੇ ਤੇ ਵਿੱਘਾ ਇਹ 14 ਲੱਖ ਰੁਪਏ ਦਾ।
14 ਲੱਖ ਰੇਟ ਹੋ ਗਿਆ।
ਹਾਂਜੀ, ਹਾਂਜੀ, ਇੱਕ ਵਿੱਘੇ ਦਾ।
ਇੱਕ ਵਿੱਘੇ ਦਾ।
ਹਾਂਜੀ, ਤੇ ਉਦੋਂ 14 ਲੱਖ ਦੇ 20 ਕਿੱਲੇ ਲਏ ਸੀ।
14 ਦੇ ਉਦੋਂ ਯਾਨੀ ਕਿ 20 ਕਿੱਲੇ ਲਏ ਸੀ, ਵਿੱਘੇ ਚ ਆਪਾਂ ਕਹਿ ਦਿੰਦੇ ਹਾਂ।
ਹਾਂਜੀ, ਹਾਂਜੀ।
ਠੀਕ ਹੈ। ਤੇ ਉਸ ਤੋਂ ਬਾਅਦ ਉਦੋਂ ਪ੍ਰੋਬਲਮ ਆਈ ਸੀ ਕੋਈ, ਜਿਵੇਂ ਰੇਤਾ ਵਗੈਰਾ, ਜਾਂ ਕਿ ਜ਼ਮੀਨ ਇਸੇ ਤਰ੍ਹਾਂ ਹੀ ਸੀ ਜਾਂ ਬਾਅਦ ਚ ਬਣਾਈ?
ਉੱਚੀ ਨੀਵੀਂ ਪੈਲੀ ਸੀ ਇਹ।
ਉੱਚੀ ਨੀਵੀਂ।
ਇਹ ਸਾਰੀ ਬਾਪੂ ਨੇ ਬਣਵਾਈ ਆ। ਤੇ ਮਿਹਨਤ ਕਰਕੇ ਹੀ ਇਹ ਪੱਧਰੀ ਹੋਈ ਸਾਰੀ। ਤੇ ਪਹਿਲਾਂ ਬਹੁਤ ਉੱਚੀ ਨੀਵੀਂ ਸੀ।
ਵੀ ਆਪਣੇ ਪੰਜਾਬੀਆਂ ਨੇ ਆ ਕੇ ਇਹਨੂੰ ਜਿਹੜਾ ਆਬਾਦ ਕੀਤਾ ਗਾ।
ਹਾਂਜੀ, ਹਾਂਜੀ। ਬੋਰ ਵੀ ਅਸੀਂ ਆ ਕੇ ਲਾਏ ਆ 99 ਚ। ਉਦੋਂ ਬੋਰ ਬਹੁਤ ਘੱਟ ਸੀ, ਇੱਕ ਦੋ ਬੋਰ ਹੀ ਲੱਗੇ ਸੀ ਇੱਥੇ।
ਮੈਂ ਸੁਣਿਆ ਕੈਮਰਾ ਆਫ ਬਾਈ ਦੱਸ ਰਿਹਾ ਸੀਗਾ, ਜਦੋਂ ਬੋਰ ਲਾਉਣ ਲੱਗ ਗਏ ਤੇ ਕਹਿਣ ਲੱਗ ਗਏ ਵੀ ਇੱਥੇ ਕੀ ਕਰਨ ਲੱਗ ਗਏ ਆ ਕੇ ਅਸੀਂ ਇਕੱਠੇ ਹੋ ਕੇ।
ਹਾਂਜੀ, ਕਿਸੇ ਨੂੰ ਪਤਾ ਨਹੀਂ ਸੀ।
ਪਤਾ ਹੀ ਨਹੀਂ ਸੀ ਕਿਸੇ ਨੂੰ।
ਹਾਂਜੀ।
ਵੀ ਬੋਰ
ਬਸ ਇੱਕ ਦੋ ਬੋਰ ਲੱਗੇ ਸੀ ਪਿੱਛੇ ਤੇ ਹੋਰ ਕੋਈ ਬੋਰ ਨਹੀਂ ਲੱਗੇ ਸੀ।
ਤੇ اوہنوں باپو جی نوں شوق سی۔ تے ایہہ ساڈے پروندر اودوں چھوٹا ای سی تے کہندا، "باپو، ایتھے آپاں ٹوآ پٹ لیندے آں تے پانی مٹھا نکل آؤگا۔" اچھا۔ اسیں ایتھے بور لوایا تے پانی ودھیا نکلیا مٹھا۔
تے اودوں ਲੈਵਲ ਵੀ ਉੱਤੇ ਈ ਸੀ ਪਾਣੀ ਦਾ?
ہاں جی، ہاں جی، اودوں 6-7 فٹ تے۔
6-7 ਫੁੱਟ ਤੇ ਪਾਣੀ ਸੀ।
ہاں جی۔
ਠੀਕ ਹੈ। ਤਾਂ ਜਦੋਂ ਜ਼ਮੀਨਾਂ ਲਈਆਂ ਸੀ, ਸਟਾਰਟਿੰਗ ਜ਼ਮੀਨ ਲਈ ਸੀ ਆ ਕੇ, ਉਦੋਂ ਕਿਵੇਂ ਸੌਖੀ ਮਿਲ ਜਾਂਦੀ ਸੀ ਕਿ ਕਿਸੇ ਦੇ ਨਾਂ ਜਿਵੇਂ ਜਾਂ ਹੁਣ ਆਪਾਂ ਉਦੋਂ ਸਿੱਧੀ ਨਾਂ ਚੜ੍ਹ ਜਾਂਦੀ ਸੀ?
ਨਹੀਂ, ਸੌਖੀ ਮਿਲ ਜਾਂਦੀ ਸੀ। ہاں جی، ہاں، ਚੜ੍ਹ ਜਾਂਦੀ ਸੀ। ہاں جی۔
ਹੁਣ ਤਾਂ ਜ਼ਮੀਨ ਨਹੀਂ ਮੈਨੂੰ ਲੱਗਦਾ ਪੰਜਾਬ 'ਚ ਆਪਾਂ ਖਰੀਦ ਸਕਦੇ ਸ਼ਾਇਦ।
ਨਹੀਂ, ਪੰਜਾਬ ਚੋਂ ਆ ਕੇ ਨਹੀਂ ਖਰੀਦ ਸਕਦੇ।
ਇੱਥੋਂ ਖਰੀਦ
ਹਾਂ, ਇੱਥੋਂ ਦੇ ਬੰਦੇ ਇੱਥੋਂ ਖਰੀਦ ਸਕਦੇ।
ਖਰੀਦ ਸਕਦੇ।
ہاں جی، ہاں جی۔
ਠੀਕ ਹੈ। ਤਾਂ ਹੁਣ ਜਿਵੇਂ ਤੁਸੀਂ ਜਿਹੜੀ ਮੇਨ ਖੇਤੀ ਹੈਗੀ ਹੁਣ ਕਣਕ ਤੇ ਗੁਆਰਾ ਵਧੀਆ ਹੋ ਜਾਂਦਾ?
ہاں جی، ਗੁਆਰਾ ਬਹੁਤ ਸੋਹਣਾ ਹੁੰਦਾ جی۔
ਸਰ੍ਹੋਂ ਵਗੈਰਾ ਵਧੀਆ ਹੋ ਜਾਂਦੀ ਹੈ।
ہاں جی، ہاں جی۔
ਇੱਕ ਮੈਂ ਹੋਰ ਬਾਪੂ ਜੀ ਪੁੱਛੂੰਗਾ, ਜਿਵੇਂ ਇੱਧਰ ਹੁਣ ਕਣਕ ਇੱਧਰ ਵੀ ਪਈ ਹੈ ਤੇ ਪਿੱਛੇ ਵੀ ਭਰੇ ਪਏ ਆ ਨਾ ਦਾਣੇ, ਸਰ੍ਹੋਂ ਵਗੈਰਾ ਸਾਰਾ ਕੁਝ ਭਰਿਆ ਪਿਆ।
ہاں جی، ہاں جی۔
ਇਹ ਕੀ ਕਾਰਨ ਹੈ? ਇਹ ਕਹਿੰਦੇ ਵੀ ਰਾਜਸਥਾਨ ਵਾਲਿਆਂ ਦੇ ਘਰਾਂ ਚੋਂ ਜਿਹੜਾ ਕਣਕ ਨਹੀਂ ਮੁੱਕਦੀ, ਵੀ ਅਨਾਜ ਨਹੀਂ ਮੁੱਕਦਾ। ਇਹ ਸੱਚੀ ਹੈ ਗੱਲ?
ਸੱਚੀ ਹੈ ਜੀ।
ਇਹ ਕੀ ਕਾਰਨ, ਕਿਵੇਂ ਬਣਿਆ ਇਹ?
ਬਸ ਇੱਕ ਰਾਜਸਥਾਨ ਦਾ ਨਾਮ ਰਹਿ ਗਿਆ। ਪਰ ਇਹ ਰਾਜਸਥਾਨ ਨਹੀਂ ਹੈ, ਇਹ ਪੰਜਾਬ ਹਾਂ ਜੀ।
ਇਹ ਪੰਜਾਬ ਆ, ਮਿੰਨੀ ਪੰਜਾਬ ਕਹਿ ਸਕਦੇ ਆਪਾਂ।
ਬੋਰਾਂ ਦੇ ਪਾਣੀ ਬਹੁਤ ਚੰਗੇ ਆ ਤੇ ਖਾਲੇ ਪੱਕੇ ਬਣ ਗਏ ਆ, ਮੋਘੇ ਬਹੁਤ ਵੱਡੇ ਇੱਥੇ। ਤੇ ਕੋਈ ਗੱਲ ਦੀ ਕਮੀ ਨਹੀਂ ਇੱਥੇ।
ਪੂਰਾ ਜਾਣੀ ਕਿ
ਪਾਣੀ ਦੀ ਜ਼ਿੰਦਗੀ ਦੇ ਵਿੱਚ
ਹਾਂ ਜੀ, ਹਾਂ ਜੀ। ਹੁਣ ਇਹ ਪੰਜਾਬ ਨੂੰ ਫੇਲ ਕਰੀ ਖੜਾ, ਪੰਜਾਬ ਨੂੰ ਫੇਲ ਐਂ ਕਰੀ ਕਹਿੰਦੇ ਇੱਥੇ ਕੋਈ ਚੋਰੀ ਠੱਗੀ ਹੈ ਨਹੀਂ।
ਹਾਂ, ਇਹ ਚੀਜ਼ ਤਾਂ ਮੇਨ ਮੈਂ ਪਹਿਲਾਂ ਬਾਈ ਪਰਵ ਨਾਲ ਵੀ ਗੱਲ
ਜਿੱਥੇ ਵੀ ਕੋਈ ਚੀਜ਼ ਖੜ੍ਹੀ ਆ, ਪਈ ਆ, ਉਹ ਉੱਥੇ ਕੋਈ ਡਰ ਨਹੀਂ।
12-1 ਵਜੇ ਵੀ ਕਿਸੇ ਨੇ ਰਾਤ ਨੂੰ ਆਉਣਾ ਨਾ।
ਅਸੀਂ ਰਾਤ ਪਰ 12 ਵਜੇ ਆਏ ਆਂ ਬਰਾੜ, ਹਨਾ, 12 ਵੱਜ ਗਏ ਤੇ ਰਸਤੇ 'ਚ ਕੱਲੀ ਗੱਡੀ ਸੀ ਸਾਡੀ।
ਹਾਂ ਜੀ, ਹਾਂ ਜੀ।
ਤੇ ਨਹੀਂ, ਮੈਂ ਅੱਗੇ ਬਰਾੜ ਨੂੰ ਹੱਸੀ ਜਾਂਦਾ ਸੀ, ਮੈਂ ਕਿਹਾ ਜੇ ਸਾਡੇ ਕਿਤੇ ਢੈਪੀ ਢੂਪੀ ਹੁੰਦਾ ਜਿੱਤ ਗਿੱਲ ਤੇ ਮੈਨੂੰ ਲੱਗਦਾ ਚਾਰ ਵਾਰੀ ਲੁੱਟ ਲੈਂਦੇ ਸਾਨੂੰ।
ਹਾਂ ਜੀ, ਹਾਂ ਜੀ।
ਬੰਦਾ ਨਹੀਂ ਮਿਲਣਾ ਤੈਨੂੰ।
ਹਾਂ ਜੀ।
ਇਹ ਸੱਚਾਈ ਆ ਬਾਈ ਸਾਡੇ, ਕਿਉਂਕਿ ਹੁਣ ਬਹੁਤ ਜ਼ਿਆਦਾ ਹੋ ਗਿਆ ਇਹ ਪ੍ਰਕੋਪ।
ਮੈਂ ਵੀ ਪੰਜਾਬ 'ਚੋਂ ਫੋਰਡ ਟਰੈਕਟਰ ਲੈ ਕੇ ਆਇਆ ਸੀ। ਅੱਛਾ। ਕਰੋਨਾ ਵੇਲੇ।
ਕਰੋਨਾ ਵੇਲੇ।
ਹਾਂ ਜੀ। ਤੇ ਉੱਥੇ ਵੀ ਰਸਤੇ ਦੇ ਵਿੱਚ ਨਾ, ਜਿਹੜੇ ਅਮਲੀ ਸੀ ਜਾਂ ਨਸ਼ੇਦਾਰ ਸੀ, ਉਹ ਬੈਠੇ ਸੀ। ਉਹਨਾਂ ਨੇ ਸਾਨੂੰ ਰਾਤ ਨੂੰ 1 ਵਜੇ ਆਵਾਜ਼ ਮਾਰੀ।
ਮਾਰੀ, ਪਰ ਰੋਕਿਆ ਨਹੀਂ ਤੁਸੀਂ।
ਤੇ ਮੈਨੂੰ ਪਤਾ ਲੱਗ ਗਿਆ, ਮੈਂ ਕਿਹਾ ਵੀ ਇਹ ਟਰੈਕਟਰ ਖੋਹਣਗੇ। ਤੇ ਅਸੀਂ ਉੱਥੋਂ ਟਰੈਕਟਰ ਭਜਾ ਤਾ। ਤੇ ਇਹ ਨਹੀਂ ਹੈ ਵੀ ਇੱਥੇ ਜਿਵੇਂ ਮਰਜ਼ੀ ਤੁਸੀਂ ਲਈ ਫਿਰੋ ਸਾਰੀ ਰਾਤ ਜਿਵੇਂ, ਕੋਈ ਡਰ ਨਹੀਂ ਇੱਥੇ।
ਕੋਈ ਡਰ ਨਹੀਂ।
ਹਾਂ ਜੀ, ਹਾਂ ਜੀ।
ਠੀਕ ਹੈ। ਤਾਂ ਬਾਪੂ ਜੀ ਫਿਰ ਹੁਣ ਪੰਜਾਬ ਜਾ ਆਉਂਦੇ ਹੁੰਦੇ ਆ, ਗੇੜਾ ਕੱਢ ਆਉਂਦੇ ਹੁੰਦੇ ਆ?
ਹਾਂ ਜੀ, ਕੱਢ ਆਉਂਦੇ, ਰਿਸ਼ਤੇਦਾਰ ਆਪਣੇ ਹੈਗੇ ਇੱਥੇ।
ਰਿਸ਼ਤੇਦਾਰ ਹੈਗੇ।
ਹਾਂ ਜੀ, ਹਾਂ ਜੀ।
ਠੀਕ ਹੈ। ਇੱਥੇ ਵੀ ਹੁਣ ਤਾਂ ਵੈਸੇ ਤਾਂ ਪੰਜਾਬ ਵਾਲਾ ਮਾਹੌਲ ਹੀ ਆ, ਕਿਉਂਕਿ ਮੈਂ ਦੇਖਿਆ ਵੀ ਆਪਣੇ ਪੰਜਾਬੀ ਨੇੜੇ ਤੇੜੇ ਢਾਣੀਆਂ 'ਚ ਨਾ।
ਬਹੁਤ ਹੈ ਜੀ, ਬਹੁਤ।
ਮੇਨ ਕਾਰਨ ਢਾਣੀਆਂ ਦਾ ਇਹੀ ਕਹਿ ਸਕਦੇ ਆ ਵੀ ਉਦੋਂ ਜ਼ਮੀਨਾਂ ਜਿੱਥੇ ਜਿੱਥੇ ਮਿਲੀਆਂ ਤੇ ਉੱਥੇ ਹੀ ਘਰ ਪਾ ਲਿਆ।
ਹਾਂ ਜੀ, ਹਾਂ ਜੀ।
ਮੇਨ ਕਾਰਨ ਇਹੀ ਸੀ ਢਾਣੀਆਂ ਦਾ।
ਹਾਂ ਜੀ।
ਠੀਕ ਹੈ। ਇਹ ਪਰ ਜਿਹੜਾ ਝਟਕਾ ਤਾਰ ਲੱਗੀ ਵੀ ਹੋਈ ਹੈ ਨਾ ਚਾਰ ਚੁਫੇਰੇ, ਮੈਂ ਰਾਜਸਥਾਨ ਸਾਰੇ ਹੀ ਦੇਖਿਆ ਆਪਣੇ। ਤੇ
ਨੁਕਸਾਨ ਕੋਈ ਨਹੀਂ ਕਰਦੀ ਤੇ ਇਹਨਾਂ ਵੀ ਥੋੜ੍ਹਾ ਜਿਹਾ ਡੰਗਰ ਨੂੰ ਝਟਕਾ ਮਾਰਦੀ ਆ।
ਅੱਛਾ।
ਡੰਗਰ ਨੇੜੇ ਨਹੀਂ ਆਉਂਦਾ।
ਨੇੜੇ ਨਹੀਂ ਆਉਂਦਾ।
ਹੁਣ ਨੁਕਸਾਨ ਕੋਈ ਕਰੰਟ ਬੰਦ ਆ ਰਾਤ ਨੂੰ।
ਪਰ ਉਹ ਨੇੜੇ ਨਹੀਂ ਡੰਗਰ ਨੇ ਆਉਣਾ।
ਠੀਕ ਐ।
ਬਸ ਹੁਣ ਤਾਂ ਡਰ ਹੋ ਗਿਆ ਜੀ, ਝਟਕਾ ਮਸ਼ੀਨ ਐ ਇਹ।
ਉਹਨੂੰ ਡਰ ਪੈ ਗਿਆ ਜੀ।
ਝਟਕਾ ਮਸ਼ੀਨ।
ਤੇ ਹੁਣ ਇਹਨੂੰ ਪਸ਼ੂ ਨੂੰ ਜਾਂ ਹੋਰ ਵੀ ਜਾਨਵਰ ਜਿਹੜੇ ਨੁਕਸਾਨ ਕਰਨ ਵਾਲੇ ਆ ਨਾ, ਉਹਨਾਂ ਨੂੰ ਇਹ ਪਤਾ ਲੱਗ ਗਿਆ ਵੀ ਇਹ ਤਾਰ ਲੱਗੀ ਹੋਈ, ਆਪਾਂ ਨੇੜੇ ਨਹੀਂ ਜਾਣਾ।
ਨੇੜੇ ਨਹੀਂ ਜਾਣਾ।
ਠੀਕ ਆ, ਹੁਣ ਕਿਉਂ ਇਹ ਤੇ ਹੈ ਨਹੀਂ ਆਪਣੇ ਏਰੀਏ 'ਚ ਹੀ ਲੱਗੀ, ਲਗਭਗ ਸਾਰੇ ਏਰੀਏ 'ਚ ਹੀ ਲੱਗੀ ਹੋਈ ਆ।
ਇੱਕ ਆਪਾਂ ਡਿੱਗੀ ਜ਼ਰੂਰ ਦਿਖਾ ਦਈਏ, ਉਹ ਆਪਾਂ ਫਿਰ ਵੀਡੀਓ ਲੰਬੀ ਨਾ ਹੋ ਜੇ। ਤੇ ਆਹ ਦੇਖ ਲਓ ਬਾਈ, ਪਰਮ ਨੇ ਇੱਕ ਹੋਰ ਰੱਖਿਆ <laughs> ਸ਼ੇਰਾਂ ਵਰਗੀ, ਮੈਂ ਤਾਂ ਨਾ ਡਰ ਲੱਗੀ ਜਾਂਦਾ, ਪਰ ਕਹਿੰਦੇ ਕੁਛ ਨਹੀਂ, ਇਹ ਗੱਲ ਆ, ਪਾਲੇ ਬਹੁਤ ਪਿਆਰ ਨਾਲ ਆ ਬਾਈ ਨੇ। ਤੇ ਇੱਕ ਦਰਸ਼ਕੋ ਇੱਧਰ ਦੇਖ ਲਓ, ਪਰ ਫਿਰ ਚੱਕੀ ਹੁਣ ਘਰੇ ਹੀ ਲਾ ਤੀ ਫਿਰ, ਹੈਂ?
ਚੱਕੀ ਬਾਈ, ਜਿਹੜਾ ਆਪਣਾ ਇਹ ਢਾਣੀ ਆ ਨਾ, ਇਹ ਪਿੰਡ ਤੋਂ ਹੈਗੀ ਆ 1.75 ਕਿਲੋਮੀਟਰ, 2 ਕਿਲੋਮੀਟਰ। ਤੇ ਹੁਣ ਆਪਾਂ ਨੂੰ ਇੱਕ ਗੱਟਾ ਪਿਹਾਉਣ ਵਾਸਤੇ ਆਪਾਂ ਨੂੰ 2 ਕਿਲੋਮੀਟਰ ਤੇ 4 ਕਿਲੋਮੀਟਰ ਦਾ ਆਉਣ ਜਾਣ ਦਾ ਸਫ਼ਰ ਕਰਨਾ ਠੀਕ ਆ, ਤੇਲ ਵੀ ਮੱਚਦਾ ਸੀਗਾ।
ਸਫ਼ਰ ਵੀ ਆ, ਤੇਲ ਵੀ ਮੱਚ ਜਾਂਦਾ।
ਫਿਰ ਸੋਚਿਆ ਵੀ ਆਪਾਂ ਇੱਕ ਕੰਮ ਦੇ ਨਾਲ ਕਰਨਾ ਜਿਹੜਾ ਆਪਾਂ ਦੋ ਕੰਮ ਕਰੀਏ। ਤੇ ਆਹ ਹੈਗਾ ਜੀ ਆਪਣਾ ਬੋਰ ਨਾਲ।
ਇਹ ਬੋਰ ਆ ਗਿਆ।
ਠੀਕ ਆ। ਹੁਣ ਉਧਰੋਂ ਵੀ ਪੱਟਾ ਚੜ੍ਹਾ ਲੈਂਦੇ ਆ ਬਾਈ। ਠੀਕ ਆ। ਤੇ ਉਧਰੋਂ ਪੱਟਾ ਚੜ੍ਹਾ ਕੇ ਤੇ ਇਧਰੋਂ ਨਾਲੇ ਤਾਂ ਦਾਣਾ ਆਪਣਾ ਹਾਂ, ਪੀਹੀ ਜਾਂਦਾ।
ਪੀਹੀ ਜਾਂਦਾ। ਨਾਲੇ ਖੇਤ
ਨਾਲੇ ਬਾਈ ਆਪਣਾ ਪੱਠਿਆਂ ਦਾ ਇੱਕ ਕਿਆਰਾ ਭਰ ਜਾਂਦਾ।
ਡਬਲ ਕੰਮ ਐ।
ਡਬਲ।
ਇੱਕ ਤੀਰ ਨਾਲ ਦੋ ਨਿਸ਼ਾਨੇ।
ਠੀਕ ਐ, ਓਸੇ ਡੀਜ਼ਲ ਦੇ ਵਿੱਚ ਆਪਣਾ ਕੰਮ ਚੱਲ ਜਾਂਦਾ, ਨਹੀਂ ਤੇ ਕੱਲੇ
ਇੱਧਰ ਫਿਰ ਪਾਣੀ ਤੱਤੇ ਕਰਨ ਵਾਲਾ ਜੁਗਾੜ ਵੀ।
ਪਾਣੀ ਵਾਸਤੇ ਆ, ਇਹ ਆਪਣਾ ਹਮਾਮ ਲਾਇਆ ਹੋਇਆ।
ਹਮਾਮ ਲਾਇਆ ਹੋਇਆ। ਹਮਾਮ ਕਹਿ ਦਿੰਦੇ ਇਹਨੂੰ।
ਹਾਂ, ਹਮਾਮ ਕਹਿ
ਠੀਕ ਆ। ਤੇ ਇਹ ਟੈਂਕੀ ਆ ਗਈ ਫਿਰ ਪਰ।
ਹਾਂ।
ਲਓ ਵੀ ਆਹ ਟੈਂਕੀ ਆ, ਇੱਧਰ ਪਾਣੀ ਜਿਹੜੀ ਮੈਂ ਤੁਹਾਨੂੰ ਸਟਾਰਟਿੰਗ 'ਚ ਗੱਲ ਕਹੀ ਸੀਗੀ ਉਦੋਂ ਵੀ, ਵੀ ਪਾਣੀ ਹੈਗਾ ਧਰਤੀ 'ਚ ਵੀ ਤੁਹਾਨੂੰ ਲੱਗਿਆ ਦਿਖਾ ਤਾ, ਪਰ ਵਰਤਦੇ ਘੱਟ ਆ। ਠੀਕ ਆ, ਆਹ ਪੁਰਾਣੀਆਂ ਚੀਜ਼ਾਂ ਬਾਈ।
ਇਹ ਬਾਈ ਜੱਫਾ ਕਹਿ ਦਿੰਦੇ ਇਹਨੂੰ।
ਸਾਡੇ ਤਾਂ ਬਘਿਆੜ ਕਹਿ ਦਿੰਦੇ ਬਈ, ਹਨਾ ਬਰਾੜਾ?
<laughs> ਕਹਿ ਦਿੰਦੇ ਆ,
ਜੱਫਾ ਹੀ ਆ, ਸਾਡੇ ਉੱਧਰ ਬਘਿਆੜ ਵੀ ਕਹਿ ਦਿੰਦੇ ਸੀ ਇਹਨੂੰ। ਅੱਛਾ, ਇਹ ਠੀਕ ਐ, ਫਿਰ ਨਰਮਾ ਦਾ ਕੰਮ ਇਹ ਵੀ ਜਾਨ ਵਾਲਾ ਹੀ ਚੱਕਦਾ ਬਾਈ, ਤਾਂ ਲਿਜਾਣਾ ਹਨਾ।
ਇਹ ਨਰਮੇ ਦਾ ਕੰਮ ਤੇ ਬਾਈ ਯੂਜ਼ ਹੁੰਦਾ। ਹਾਂਜੀ, ਹਾਂਜੀ।
ਤੇ ਆਹ ਟੈਂਕੀਆਂ ਦੋਸਤੋ ਪਾਣੀ ਵਾਲੀਆਂ, ਵੈਸੇ ਮੈਂ ਥੱਲੇ ਹੀ ਉਤਰ ਜਾਂ ਕਿਉਂਕਿ ਖਵਾਜਾ ਹੁੰਦਾ ਤੇ ਕਮੈਂਟਾਂ 'ਚ ਵੀ ਕਹਿ ਦੇਣਗੇ ਮੁੜ ਕੇ, "ਉਹ ਤੂੰ ਉੱਤੇ ਚੜ੍ਹ ਗਿਆ ਕਿ ਨਹੀਂ?"
<laughs>
ਇਹ 'ਚ ਫਿਰ ਆਪਾਂ ਪਾਣੀ ਸਟੋਰ ਕਰ ਲੈਂਦੇ ਆ, ਕੱਸੀ ਦਾ ਜਿਹੜਾ ਹੁੰਦਾ ਨਹਿਰੀ।
ਹਾਂ, ਨਹਿਰ ਦਾ ਪਾਣੀ ਜਿਹੜਾ ਇਹਦੇ 'ਚ ਆਪਾਂ ਸਟੋਰ ਕਰਕੇ ਰੱਖਦੇ।
12 ਬਾਏ 14 ਦੀ।
ਹਾਂ।
ਡੂੰਘੀ ਕਿੰਨੀ? ਅੱਛਾ।
ਡੂੰਘੀ ਚੌੜਾਈ 14।
12 ਫੁੱਟ, ਚੌੜਾਈ 14।
ਨਹੀਂ ਜੀ, ਇਹ 14, 12।
12, ਥੱਲੇ ਨੂੰ 14। ਅੱਛਾ, ਇਹ ਕਿੰਨਾ ਜੇ ਐਮਰਜੈਂਸੀ ਪਾਣੀ ਲਾ ਦਿੰਦੀ ਐ ਜੇ ਦੇਖੀਏ ਤਾਂ?
ਇਹ 2 ਮਹੀਨੇ ਨਹੀਂ ਮੁੱਕਦਾ ਜੀ।
ਮੁੱਕਦਾ ਨਹੀਂ।
2 ਮਹੀਨੇ ਜਿਹੜੀ ਆਪਾਂ ਨੂੰ ਨਹਿਰ ਦੀ ਬੰਦੀ ਆਉਂਦੀ ਐ ਇਸ ਟਾਈਮ ਤੇ, ਇਹ ਪਾਣੀ ਨਹੀਂ ਮੁੱਕਣਾ ਬਾਈ।
ਪਾਣੀ ਨਹੀਂ ਮੁੱਕਣਾ।
ਇੱਕ ਛੋਟੀ ਡਿੱਗੀ ਆਪਣੇ ਪੁਰਾਣੀ ਵੀ ਹੈਗੀ ਆ, ਉਹਦੇ ਵਿੱਚ ਆਪਾਂ ਸਟੋਰ ਕਰਕੇ ਵੀ ਰੱਖ ਲੈਂਦੇ, ਜਦੋਂ ਇਹਦੇ ਚ ਮੁੱਕ ਜੂ ਮਹੀਨਾ ਉਹ ਕੱਢ ਜਾਂਦੀ।
ਉਹ ਕਰ ਲਾਂਗੇ।
ਬਾਕੀ ਪਾਣੀ ਦੀ ਕਮੀ ਕੋਈ ਨਹੀਂ ਆ।
ਠੀਕ ਆ, ਠੀਕ ਆ ਦੋਸਤੋ, ਬਾਕੀ ਅਗਲੇ ਵਲੌਗ 'ਚ ਸਾਰੀ ਗੱਲ, ਕਿਉਂਕਿ ਵੀਡੀਓ ਲੰਬੀ ਹੋ ਜੂਗੀ। ਤੇ ਪਰਮ ਬਾਈ ਨੇ ਬੜੇ ਬਹੁਤ ਸੇਵਾ ਕੀਤੀ ਬਾਈ ਨੇ, ਰਾਤ ਇੱਥੇ ਰਹੇ ਆ ਤੇ ਚੁਬਾਰੇ 'ਚ ਪਏ ਤੇ ਬਹੁਤ ਵਧੀਆ ਨੀਂਦ ਆਈ ਆ। ਤੇ ਠੀਕ ਆ, ਵੀਡੀਓ ਚੰਗੀ ਲੱਗੀ ਸ਼ੇਅਰ ਕਰ ਦਿਓ ਤੇ ਜੁੜੇ ਰਹੋ ਸਾਡੇ ਚੈਨਲ। ਧੰਨਵਾਦ।